ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਸੰਤਨ ਸਿਉ ਕਰ ਮਸ਼ਕਰੀ ਕੁਲ ਡੋਬਨ ਕੀ ਰੀਤ। ਕਦੇ ਭੁੱਲ ਕੇ ਵੀ ਕਿਸੇ ਬੰਦਗੀ ਵਾਲੇ ਨਾਲ, ਫੱਕਰ ਨਾਲ, ਫਕੀਰ ਨਾਲ, ਜਪੀ ਤਪੀ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਜਿਸ ਠਾਕਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਲਿਆਓ ਜਰਾ ਰਸਨਾ ਤੇ ਧਾਰਨਾ ਵਾਲੀ। ਜੀ ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜਾਊਗਾ। ਕਦੇ।